ਇੱਕ ਇਹਨਾਂ ਨੇ ਭਵਨ ਬਣਾਤਾ ਉਹ ਬਾਹਰ ਪਾਲਮ ਵਿਹਾਰ 'ਚ, Jassowal ਭਵਨ। ਉੱਥੇ ਇਹਨਾਂ ਦਾ ਬੁੱਤ ਵੀ ਲੱਗਾ, ਪਰ ਉਹ ਇੰਨੀ ਦੂਰ ਹੈ ਕਿ ਲੋਕਾਂ ਨੂੰ ਪਤਾ ਨਹੀਂ ਹੈ। ਉੱਥੇ ਵੀ ਮੇਲੇ ਲੱਗਦੇ ਰਹੇ। ਇਹਨਾਂ ਦਾ ਜਿਹੜਾ 30 ਅਪ੍ਰੈਲ ਨੂੰ ਜਨਮ ਦਿਨ ਇਹਨਾਂ ਦੀ ਫੈਮਿਲੀ ਤੇ Jassowal ਦੀ ਟਰਸਟ ਮਨਾਉਂਦੀ ਆ, ਉਹ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਕੀਰਤਨ ਤੇ ਫਿਰ Jassowal ਦੇ ਨਾਂ ਤੇ ਪੁਰਸਕਾਰ ਦਿੰਦੇ ਆ। ਮੈਨੂੰ ਵੀ ਪੁਰਸਕਾਰ ਜਿਉਂਦੇ ਜੀ ਉਹ ਨਾ ਅਖੀਰ ਦੇ ਉੱਤੇ ਉਹ ਪਹਿਲਾ ਪੁਰਸਕਾਰ ਮੈਨੂੰ ਉਹਨਾਂ ਦੇ ਨਾਂ ਤੇ ਮਿਲਿਆ ਵੀ ਮੈਂ ਉਹਨਾਂ ਦਾ ਸ਼ਾਗਿਰਦ ਰਿਹਾ, ਉਹਨਾਂ ਤੇ ਕਿਤਾਬਾਂ ਲਿਖੀਆਂ। ਤੇ ਮੈਂ ਕਹਿਤਾ, ਮੈਂ ਕਿਹਾ ਜੀ ਤੁਸੀਂ ਇਹ ਭਵਨ ਜਿਹੜਾ ਇੱਥੇ ਲਿਆ ਕੇ ਬਣਾਇਆ ਪਾਲਮ ਵਿਹਾਰ, ਇਹਦੇ ਇੰਨੇ ਤੁਸੀਂ ਲੱਖ ਲੱਖ ਰੁਪਈਆ ਲੈ ਕੇ ਟਰਸਟੀ ਬਣਾਤੇ ਤੇ ਟਰਸਟੀ ਲੜ ਪੈਣਗੇ ਤੇ ਕੋਰਟ 'ਚ ਕੇਸ ਚੱਲ ਜਾਣਾ, ਇਹਨੂੰ ਕੌਣ ਸੰਭਾਲੂਗਾ? ਕਹਿੰਦਾ ਜੇ ਕੋਰਟ 'ਚ ਕੇਸ ਜਾ ਵੜਿਆ ਆਪਣਾ ਨਾਮ ਫਿਰ ਵੀ ਜਿਉਂਦਾ ਰਹੂ। ਮੈਂ ਕਿਹਾ ਕਿਵੇਂ? ਕਹਿੰਦਾ ਜਦੋਂ ਅਰਦਲੀ ਆਵਾਜ਼ ਮਾਰੂ ਨਾਮ ਲੈ ਕੇ, ਜਗਦੇਵ ਸਿੰਘ Jassowal ਬਨਾਮ ਫਲਾਣਾ ਸਿੰਘ ਹਾਜ਼ਰ ਹੋ, ਕਹਿੰਦਾ ਅਦਾਲਤ 'ਚ ਲੋਕ ਗੱਲਾਂ ਕਰਿਆ ਕਰਨਗੇ ਵੀ ਮੋਹਨ ਸਿੰਘ ਮੇਲੇ ਵਾਲੇ Jassowal ਦਾ ਕੇਸ ਚੱਲਦਾ।
ਚੱਲਦਾ।
ਮੈਂ ਹੈਰਾਨ ਸੀਗਾ ਵੀ ਉਹ ਮਤਲਬ ਗੱਲ ਨੂੰ ਕਿਹੜੇ ਪਾਸੇ ਲੈ ਗਏ, ਹੁਣ ਉਹ ਭਵਨ ਵੀ ਹੈ ਉੱਥੇ।
ਕਿਹੜੇ ਪਾਸੇ ਲੱਗ ਗਏ।